ਕੀ ਲੋੜ ਪਈ ਸੀ ਕਿਤੇ ਜਾਣ ਦੀ? ਗਲੀ 'ਚ ਵੀ ਨਹੀਂ ਹੈਗੇ। ਵੀ ਕਿੱਥੇ ਚਲ ਗਏ ਇਹ? ਇੱਥੇ ਅੰਦਰ ਨਹੀਂ ਸੀ। ਮੈਨੂੰ ਲੱਗਦਾ ਸੀ ਕਿ ਮੇਰੇ ਤੋਂ ਨਹੀਂ ਬਣਨੇ।
ਹੋ ਗਏ ਤੇ ਕੰਮ।
ਥੋੜਾ ਜਿਹਾ ਗੈਸ ਤੇ ਨਾ ਭੁੰਨਣਾ ਆ ਇਹਨੂੰ, ਮਸਾਲੇ ਨੂੰ ਸਾਰੇ ਨੂੰ। ਅਸੀਂ ਦੋਨਾਂ ਨੇ ਵਾਰੀ-ਵਾਰੀ ਇਹਨੂੰ ਕੀਤਾ 5-5 ਮਿੰਟ ਤੇ ਇਦਾਂ ਹੋ ਗਿਆ ਆ। ਬਸ ਇਹ ਥੱਲੇ ਥੱਲੇ ਲਾਉਣੀ ਆ ਇੱਥੇ ਦੋ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਸਾਰਿਆਂ ਦਾ ਸਾਡੇ ਨਵੇਂ ਬਲੌਗ ਵਿੱਚ ਸਵਾਗਤ ਆ। ਤੁਸੀਂ ਪਿਛਲੇ ਬਲੌਗਾਂ ਨੂੰ ਬਹੁਤ ਪਿਆਰ ਦਿੰਦੇ ਆ, ਇਸ ਬਲੌਗ ਨੂੰ ਵੀ ਇੱਦਾਂ ਹੀ ਪਿਆਰ ਦਿਓ, ਇੱਦਾਂ ਬਲੌਗ ਨਾਲ ਬਣੇ ਰਹੋ ਤੇ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। Thank you. ਲਓ ਜੀ, ਲੱਗਦਾ ਆ ਗਏ ਆ ਇਹ, ਲੈ ਆਏ ਲੱਗਦਾ ਆ ਸਮਾਨ ਜਿਹੜਾ ਮੈਂ ਕਿਹਾ ਸੀ। ਲੈ ਆਏ ਸਮਾਨ। ਕਿੰਨੀ ਧੁੱਪ ਆ, ਕਿੰਦਾ ਦਾ ਮੂੰਹ ਹੋ ਗਿਆ ਧੁੱਪ ਨਾਲ। ਕੀ ਲੈ ਕੇ ਆਂਦਾ? ਦਹੀਂ।
ਦਹੀਂ ਉਹ ਨਹੀਂ ਕਹਿੰਦਾ ਤਾਂ ਆਹ ਲੈ ਲਓ, ਉਹਨੇ ਅਦਰਕ ਦੀ ਲੈ ਲਓ। ਟੇਸਟੀ ਬਣਨਾ ਉਹਦਾ ਵੀ, ਕੱਟੇ ਦਾ ਵੀ। ਤੇ ਆਹ ਦਾਲ ਆ।
ਅੱਛਾ, ਇਹ ਹੁੰਦੀ ਆ ਉੜਦ ਦੀ ਦਾਲ।
120 ਰੁਪਏ ਕਿਲੋ ਆ ਇਹ। ਪਾਈਆ ਕਿ ਲਿਆਂਦੀ ਸਾਰੀ ਭਾਈ ਨੇ।
ਚਲੋ ਜੀ, ਦਾਲ ਵੀ ਆ ਗਈ, ਦਹੀਂ ਵੀ ਆ ਗਿਆ, ਹੁਣ ਆ ਬਾਕੀ ਸਮਾਨ ਸਾਡੇ ਤੋਂ ਹੈਗਾ ਆ।
ਜਿੰਜਰ ਵੀ ਆ ਗਿਆ, ਦਹੀਂ ਵੀ ਆ ਗਿਆ ਤੇ ਆ ਵੀ ਆ ਗਿਆ ਇਹ
ਤੇ ਹੁਣ ਆਪਾਂ ਪ੍ਰੋਸੈਸ ਆਪਣਾ ਤਿਆਰ ਕਰਦੇ ਆ।
ਮਿਰਚ।
ਤੇ ਦਾਲ ਨੂੰ ਵੀ ਭੇ ਕੇ ਰੱਖਣਾ, ਦਾਲ ਨੂੰ ਇੱਕ ਡੂੰਘੇ 'ਚ ਭੇ ਕੇ ਰੱਖੋ।
ਆ ਚਲੋ ਭੇਜ ਦਿੰਦੇ।
ਇਹਦੀ ਹੁੰਦੀ ਪੈਕਟਾਂ ਵਿੱਚ ਨਾ 10 ਰੁਪਏ ਦੇ ਮਿਲਦੀ ਹੁੰਦੀ, ਨਿਕਲਦੀ ਹੁੰਦੀ ਵਿੱਚ ਉਹੀ ਆ।
ਪਤਾ ਨਹੀਂ ਕੀ ਖਾਦੇ ਇਹਨੂੰ ਦਾਲ ਨੂੰ।
ਉੜਦ ਦੀ ਦਾਲ, ਉੜਦ ਦੀ।
ਉੜਦ ਦੀ ਨਹੀਂ, ਕੁਛ ਹੋਰ ਕਹਿੰਦੇ ਹੈਗੇ ਨੇ। ਮੂੰਗ ਦੀ ਦਾਲ ਉਹੀ ਹੋ ਗਈ, ਇੱਕੋ ਚੀਜ਼ ਹੀ ਹੋ ਗਈ।
ਹੁਣ ਇਹਨੂੰ ਸਾਰੀ ਪੀ ਲਈਏ,
ਹੋਰ ਹੋਰ
ਸਾਰੀ ਜ਼ਿਆਦਾ ਨਹੀਂ ਹੋਣੀ।
ਸਾਰੀ ਪਾਣੀ,
ਤੁਸੀਂ ਦੱਸੋ।
ਸਾਰੀ ਪਾ ਦੇ।
ਨਹੀਂ ਯਾਰ, ਜ਼ਿਆਦਾ ਹੋਣੀ।
ਪਾ ਦੇ ਚੰਗੀ ਤਰ੍ਹਾਂ ਧੋਰਾ, ਵਿੱਚ ਘੱਟਾ ਮਿੱਟੀ ਹੁੰਦਾ ਹੈ ਇਹ ਵੀ ਕਿਤੇ ਕਿਤੇ।
ਧੋਣੀ ਨਹੀਂ ਆ ਚੰਗੀ ਤਰ੍ਹਾਂ।
ਤਿੰਨ ਚਾਰ ਵਾਰ ਇਹਨੂੰ ਧੋ, ਫੇਰ ਇਹਨੂੰ ਧੋ ਕੇ ਤਿੰਨ ਚਾਰ ਵਾਰੀ ਐਨ ਪਾਣੀ ਜਿੰਨੇ ਇੱਕ ਚਿੱਟਾ ਨਹੀਂ ਹੁੰਦਾ ਨਾ ਚਿਰ ਨਹੀਂ ਰੱਖਣਾ।
ਸੀ ਰਾਤ ਨੂੰ ਦਹੀਂ ਭੱਲਿਆਂ ਨਾਲ ਹੀ ਰੋਟੀ ਖਿਲਾਉ।
ਭਿੱਜੇ ਇੱਥੇ।
ਲਓ ਜੀ, ਦਾਲ ਇਹ ਭੇਂਤੀ ਰੱਖ ਦਿੱਤੀ ਆ ਹੁਣ।
ਦਾਲ ਰੱਖਤੀ ਹੈ ਜੀ ਭੇਤ ਕੇ।
ਵੀ ਕਿੱਥੇ ਚਲ ਗਏ ਇਹ?
ਪਤਾ ਨੀ ਕਿੱਥੇ ਚਲ ਗਿਆ।
ਇੱਥੇ ਅੰਦਰ ਨਹੀਂ ਸੀ?
ਆਹੋ, ਇਹ ਅੰਦਰ ਹੀ ਸੀਗਾ, ਅੰਦਰੋਂ ਪਤਾ ਨੀ ਕਿੱਥੇ ਚਲ ਗਿਆ।
ਹਾਂ, ਚੱਪਲਾਂ ਤਾਂ ਇੱਥੇ ਹੀ ਆ ਉਹ।
ਚੱਪਲਾਂ ਇੱਥੇ ਗਿਆ ਕਿੱਥੇ?
ਇਹ ਤੇ ਚਲ ਗਏ ਇੰਨੀ ਧੁੱਪ 'ਚ।
ਮੈਂ ਲੱਭਦੀ ਆ।
ਇੱਧਰ ਕਿੱਥੋਂ ਆ?
ਬਾਬਾ ਦੇ ਕਮਰੇ ਚ ਬਣੀ ਆ। ਬਾਹਰ ਦੇਖਦੀ।
ਕਿੱਥੇ ਚਲ ਗਏ ਆ? ਪਤਾ ਨਹੀਂ ਕਿੱਥੇ ਗਾਇਬ ਹੋ ਗਏ ਆ। ਹੁਣ ਇੰਨੀ ਲੋੜ ਪਈ ਸੀ ਕਿਤੇ ਜਾਣ ਦੀ? ਗਲੀ 'ਚ ਵੀ ਨਹੀਂ ਹੈਗੇ। ਆ ਜਾ ਅੰਦਰ ਦੇਖੀਏ ਕਿਤੇ। ਇਹ ਕੁੰਡਾ ਵੀ ਖੁੱਲਾ ਹੀ ਸੀ ਨਾ।
ਹਾਂ। ਗੱਡੀ।
ਦਾਦੀ ਵਾਲੇ ਕਮਰੇ ਦੇਖਦੇ ਕਿਤੇ, ਦਾਦੀ ਵਾਲੇ ਕਮਰੇ ਦੇਖ
ਹਾਂ। ਉੱਥੇ ਦੇਖਦੀ ਜੇ ਤਾਂ ਗੱਡੀ ਦੇ ਪਿੱਛੇ ਛੁਪੇ ਹੋਣ।
ਨਾ। ਛੁਪਣਾ ਕੀ ਕਾਨੂੰ ਤੇਰੇ ਪਏ ਨੇ ਇੱਥੇ? ਕੋਈ ਖੇਡਾਂ ਖੇਡ ਹੁੰਦੀਆਂ ਨਾ। ਆਹ ਪਤਾ ਨੀ ਕਿੱਥੇ ਚਲ ਗਏ ਆ।
ਯਾਰ।
ਲੱਭ
ਲੋ ਦਿੱਤੇ ਤੁਹਾਡੇ ਕੋਲ।
ਉਧਰ ਦੇ ਤਾਂ ਆ ਕੱਪੜੇ ਉਹ ਔਰ ਥੱਲੇ ਪਹਿਲੋਂ ਕੋਈ ਸੋਫੇ ਪਿੱਛੇ,
ਕੱਪੜਿਆਂ ਦੇ ਤਾਂ।
ਸੋਫੇ ਪਿੱਛੇ ਦੇਤਾ ਹੈ।
ਪਤਾ ਲੱਗ ਗਿਆ।
ਬਾਹਰ ਚਾਦਰ ਹੈ ਤਾਂ। ਹਲੇ ਵੇ ਹਾਏ, ਪਾਗਲ ਪਾਗਲ ਹੋ ਗਈ, ਲੱਭਦੀ ਲੱਭਦੀਆਂ
ਮੈਨੂੰ ਤੁਹਾਡੀ ਪੈਂਟ ਪਤਾ ਲੱਗ ਗਈ।
ਪੈਂਟ।
ਆਹ ਦੇਖ ਕਿੱਦਾਂ ਚੱਪਲਾਂ ਕਿੱਦਾਂ ਪਿਆ ਕਿ ਚੱਪਲਾਂ ਇੱਥੇ ਹੀ ਆ।
ਕਹਿੰਦੀ ਚੱਪਲਾਂ ਤਾਂ ਇੱਥੇ ਹੀ ਆ। ਹਾਏ ਹਾਏ।
ਆਪਾਂ ਅੱਜ ਦੇਖਦੇ ਆਂ ਕਿ ਕਿੱਦਾਂ ਕਰਨਾ, ਗੈਸ ਤੇ ਕਰਨਾ, ਕਾਹਤੇ ਕਰਨਾ।
ਗੈਸ ਤੇ ਕਰਨਾ ਪੈਣਾ, ਬਾਹਰ ਲੁੱਟਣਾ।
ਤੇ ਅਖਬਾਰਾਂ ਵੀ, ਅਖਬਾਰਾਂ ਚਾਹੀਦੀਆਂ ਆ। ਉਹੀ ਜਗ੍ਹਾ ਆ, ਉਹੀ ਚੀਜ਼ ਆ ਹੁਣ।
ਕੀ ਸਮਾਨ ਹੀ ਲੱਗੇ ਚੱਕਣ, ਇੱਕ ਅਖਬਾਰਾਂ ਲੈਣੀ ਬਸ।
ਬਸ।
ਐਵੇਂ ਗੰਦ ਗੰਦ ਲਾਈ ਦੱਸ, ਕੀ ਗੰਦ ਦੱਸ, ਮੈਨੂੰ ਤਾਂ ਕੋਈ ਦੀਂਦਾ ਨਹੀਂ।
ਓਏ ਉਹਦੇ ਜਿਹੜੇ ਜੈਲਸ ਕਰਦੇ ਖਿੱਚਦੇ ਆ ਨਾ ਜਿਹੜੇ, ਉਹ ਏਦਾਂ ਹੀ ਕਰਦੇ ਹੁੰਦੇ ਆ।
ਇੱਥੇ ਇਦਾਂ ਨਾ ਆਹ ਇੱਦਾਂ ਲੱਗਣੀ। ਬਸ ਇਹ ਥੱਲੇ ਥੱਲੇ ਲਾਉਣੀ ਆ ਇੱਥੇ ਦੋ ਹੈ।
ਲਿਆ ਫੜਾ, ਲਾ ਦੇਣਾ ਫਿਰ।
ਲਾਓ, ਇੱਧਰ ਲਾਉਣੀ ਆ ਦੋ ਕੁ ਬਸ।
ਰਿਫਲੈਕਟਡ ਰਿਫਲੈਕਟਡ ਰਿਫਲੈਕਟਡ।
ਆਪਾਂ ਹੁਣ ਕਰਨ ਲੱਗੇ ਆ ਜੀ, ਅਖਬਾਰਾਂ ਲਾਉਣ ਲੱਗੇ ਆ, ਜਿਹੜੇ ਕਾਲੀਆਂ ਕੰਧਾਂ ਹੀ ਲਕੋ ਦਈਏ, ਸਾਰਿਆਂ ਨੂੰ ਬੁਰੀਆਂ ਬੜੀਆਂ ਲੱਗਦੀਆਂ ਆ।
ਤੇ ਘਰ ਦੀ ਫਲੈਕਸਿੰਗ ਕਰਨ ਲੱਗੇ ਸੀ।
ਦੇਸੀ ਫਲੈਕਸਿੰਗ ਹੋਣ ਲੱਗੀ। ਮੈਂ ਇਦਾਂ ਜੋੜਦੀ ਹੁੰਨੀ ਘਰੇ ਆਪਣੇ ਇੱਥੇ ਲੈ।
ਦੇਸੀ ਤਰੀਕੇ ਨਾਲ ਫਲੈਕਸਿੰਗ ਹੋਣ ਲੱਗੀ ਹੈ। ਲਓ ਜੀ, ਦੇਖੋ ਜੀ, ਸਾਡੀ ਰਸੋਈ ਤਿਆਰ ਹੋ ਗਈ ਆ ਨਿਊ।
ਲਓ ਜੀ, ਜਿਹਨਾਂ ਨੂੰ ਲੱਗਦੀ ਸੀ ਖਰਾਬ,
ਉਹਨਾਂ ਨੂੰ ਹੁਣ ਨਿਊ ਬਣਾਤੀ ਉਹਨਾਂ ਵਾਸਤੇ।
ਉਹਨਾਂ ਵਾਸਤੇ ਨਵੀਂ ਬਣਾਤੀ, ਜਿਹਨਾਂ ਨੂੰ ਖਰਾਬ ਲੱਗਦੀ ਸੀ।
ਤੇ ਆਹ ਆਪਾਂ ਅੱਜ ਬਣਾਉਣ ਲੱਗੇ ਆ ਜੀ ਦਹੀਂ ਭੱਲੇ। ਆਹ ਬਣ ਗਈ ਹੈਗੀ ਦਾਲ ਸਾਡੀ। ਕਿੱਦਾਂ ਲੱਗੀ ਸਾਡੀ ਨਿਊ ਰਸੋਈ?
ਵਧੀਆ।
ਵਧੀਆ ਲੱਗੀ?
ਹਾਂਜੀ।
ਅੱਛਾ।
ਮੈਂ ਕੀ ਕਰ ਕਹੀਂ ਖਾਈ ਆ।
ਲਓ ਜੀ, ਸਾਡੇ ਮਸਾਲੇ ਰੈਡੀ ਹੋ ਗਏ ਆ ਤੇ ਇੱਕ ਮਸਾਲਾ ਸਾਡਾ ਰਹਿ ਗਿਆ, ਇਹ ਮੈਂ ਕੁੱਟ ਲਵਾਂ ਤੇ ਤੁਸੀਂ ਜਾ ਕੇ ਨਾ ਉਹ ਕਰੋ, ਉਹ ਕਰਿਓ।
ਕੀ ਸੋਹਣੀ ਲੱਗਦੀ ਆ।
ਗ੍ਰੈਂਡ।
ਹਾਂ, ਆ ਦੇਖੋ ਦੋਸਤੋ, ਦਾਲ ਲੈ ਲੈਣੀ ਅਸੀਂ ਇੰਨੀ ਇੰਨੀ ਬਹੁਤ ਆ। ਇੰਨੀ।
ਬਹੁਤ ਨਹੀਂ।
ਲਓ ਜੀ, ਆ ਦਾਲ ਅਸੀਂ ਲੈ ਲਈ ਆ ਤੇ ਇਹਦੇ ਵਿੱਚ ਦੋਸਤੋ ਪਾਉਣਾ ਹੈ ਜੀਰਾ। ਆਹ ਦੇਖੋ ਜੀ, ਪਾਤੀ ਆ। ਇਹਦੇ ਵਿੱਚ ਆਪਾਂ ਜੀਰਾ ਪਾਇਆ ਸੀ ਤੇ ਨਮਕ ਪਾਇਆ ਸੀ।
ਇਹ ਜਿਹੜੀ ਆਪਣੀ ਦਾਲ ਇਹਨਾਂ 'ਚ ਪਾਣੀ ਨਹੀਂ ਰਹਿਣ ਦੇਣਾ ਥੋੜਾ ਥੋੜਾ ਵੀ।
ਹਾਂ, ਨਾ ਹੀ ਪਾਣੀ ਪਾਇਓ ਇਹ ਚ, ਜੇ ਬਾਅਦ ਜ਼ਰੂਰਤ ਪਊਗੀ ਤਾਂ ਆਪਾਂ ਪਾ ਲਾਂਗੇ, ਪਰ ਪਹਿਲਾਂ ਨਹੀਂ ਤੁਸੀਂ ਪਾਉਣਾ।
ਓਵਰ ਐਕਟਿੰਗ ਇਹ ਹੈ ਜੀ, ਓਵਰ ਐਕਟਿੰਗ। ਹਾਂ,
ਲਾਈਟ ਹੈ ਨਹੀਂ।
ਸਹੀ ਹੈ।
ਹੈਗੀ ਆ।
ਹੈਗੀ ਆ।
ਜੀ ਆਪਾਂ ਗ੍ਰਾਈਂਡ ਕਰ ਲਈ ਆ।
ਇਹ ਅਸੀਂ ਪੇਸਟ ਲਿਆਂਦਾ ਸੀ ਅਦਰਕ ਦਾ ਤੇ ਉਹ ਆਪਾਂ ਪਾਵਾਂਗੇ ਥੋੜਾ ਜਿਹਾ।
ਜਿੰਜਰ, ਜਿੰਜਰ ਸਾਦੇ ਨੂੰ ਜਿੰਜਰ।
ਥੋੜਾ ਜਿਹਾ ਪਾਉਣਾ ਬਸ।
ਪਾ ਦੇ, ਹੋਰ ਪਾ ਦੇ ਥੋੜਾ ਜਿਹਾ।
ਨਹੀਂ, ਇਹ ਲਸਣ ਵੀ ਪਾਇਆ ਨਾ ਉਹਨਾਂ ਨੇ। ਉਹਨਾਂ ਨੇ ਅਦਰਕ ਹੀ ਪਾਇਆ ਸੀ। ਇੱਥੇ ਸਭ ਕੁਝ ਆ, ਲਸਣ, ਅਦਰਕ, ਬਹੁਤ ਇੰਨਾ ਕੁ।
ਚਲੋ ਜੀ, ਸਹਿਜ ਨੂੰ ਪਹਿਲੇ ਭੁੱਖ ਲੱਗ ਗਈ ਅੱਜ ਫਿਰ।
ਇਹ ਬਣਨ ਤੋਂ ਪਹਿਲਾਂ ਹੀ ਚੀਜ਼ਾਂ ਆ ਜਾਂਦੀ ਹੁੰਦੀ ਆ। ਲਓ ਜੀ, ਸਾਡਾ ਤਾਂ ਪੇਸਟ ਹੋ ਗਿਆ ਸੀ। ਹੁਣ ਆਪਾਂ ਇਹਨੂੰ ਇੱਕ ਡੂੰਘੇ 'ਚ ਕੱਢ ਲੈਣਾ ਆ।
ਆ ਸਾਰਾ ਪੇਸਟ ਅਸੀਂ ਨਿਕਾਲ ਲਿਆ ਇਹਦੇ ਵਿੱਚ ਡੂੰਘੇ 'ਚ।
ਦਾਲ ਨੂੰ ਨਾ ਅਸੀਂ ਪਹਿਲਾਂ ਭੇਂਤਾ ਰੱਖਿਆ ਸੀ 10 ਮਿੰਟ ਲਈ, ਤੁਹਾਨੂੰ ਦਿਖਾਇਆ ਹੀ ਆ।
10 ਮਿੰਟ ਨਹੀਂ, ਅੱਧਾ ਘੰਟਾ ਘੱਟੋ ਘੱਟ ਰੱਖੀ, ਅੱਧੇ ਘੰਟੇ ਤੋਂ ਵੀ ਜ਼ਿਆਦਾ। ਚੰਗੀ ਤਰ੍ਹਾਂ ਕੱਢ ਲਾ
ਉਹ ਤਾਂ ਮਰਜ਼ੀ ਆ, ਜਿਸ ਹਿਸਾਬ ਨਾਲ ਤੁਸੀਂ ਕਰਨਾ ਚਾਹੁੰਦੇ ਚੰਗੀ ਤਰ੍ਹਾਂ। ਅਸੀਂ ਤਾਂ ਅੱਧਾ ਘੰਟਾ ਰੱਖੀ ਸੀ ਕਿਉਂਕਿ ਸਖਤ ਆ ਨਾ ਮੈਂ ਕਿਹਾ।
ਸਾਰਾ। ਆਹ ਦੇਖੋ ਜੀ, ਪੇਸਟ ਅਸੀਂ ਤਿਆਰ ਕਰ ਲਿਆ ਆ ਤੇ ਜਿਹੜਾ ਪੇਸਟ ਆ ਇਹ ਹੈਗਾ ਦਹੀਂ ਭੱਲਿਆਂ ਦਾ।
ਹਾਂਜੀ,
ਤੇ ਅੱਜ ਦੇਖਦੇ ਹਾਂ ਆਪਾਂ ਟਰਾਈ ਕਰਕੇ,
ਪਹਿਲੀ ਵਾਰੀ ਕਰਨਾ ਟਰਾਈ।
ਪਹਿਲੀ ਵਾਰੀ ਕਰਨ ਲੱਗੇ ਆ। ਸਾਨੂੰ ਕਮੈਂਟ ਬਾਕਸ ਆਉਂਦੇ ਸੀ, ਬਹੁਤ ਸਾਰੇ ਕਮੈਂਟ ਆਏ ਸੀਗੇ ਕਿ ਦਹੀਂ ਭੱਲੇ ਬਣਾਓ।
ਦਹੀਂ ਭੱਲੇ ਬਣਾਓ ਤੁਸੀਂ।
ਪਰਸਨਲ ਮੈਸੇਜ ਹੀ ਬਹੁਤ ਆਏ ਸਾਨੂੰ ਕਿ ਦਹੀਂ ਭੱਲੇ ਬਣਾਇਓ ਜ਼ਰੂਰ ਜ਼ਰੂਰ ਬਣਾਇਓ, ਤੇ ਅੱਜ ਅਸੀਂ ਤਾਂ ਕਰਕੇ ਬਣਾਏ ਆ। ਤੇ ਅੱਗੇ ਵੀ ਵਲੌਗ ਦੇ ਵਿੱਚ ਤੁਸੀਂ ਸਾਨੂੰ ਦੱਸਿਓ,
ਕੀ ਬਣਾਈਏ ਉਹੀ ਤੁਹਾਡੇ ਲਈ ਰੂਬ ਰੂਬ ਕਰਾਂਗੇ, ਆਪਾਂ ਬਣਾਵਾਂਗੇ ਜੋ ਤੁਸੀਂ ਕਹਿੰਦੇ ਆ, ਆਪਾਂ ਉਹੀ ਬਣਾਈ ਦੀ ਆ ਬਈ।
ਕੋਸ਼ਿਸ਼ ਜ਼ਰੂਰ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜ਼ਰੂਰ। ਜਲੇਬੀਆਂ ਵੀ ਗਈਆਂ ਆ, ਜਲੇਬੀਆਂ ਤੱਕ ਥੋੜਾ ਟਾਈਮ ਰੁਕ ਜਾਓ।
ਹਾਂ, ਜਲੇਬੀਆਂ ਵੀ ਧੁੱਪ ਆਈ, ਬਾਹਰ ਬਣਾਉਣੀਆਂ ਜਲੇਬੀਆਂ। ਹੁਣ ਨਾ ਇਹਨੂੰ ਸਾਰੇ ਨੂੰ ਪੇਸਟ ਨੂੰ ਕੱਢ ਕੇ ਇਹਨੂੰ ਇੱਕ ਸ਼ੇਪ ਦੇ ਵਿੱਚ ਨਾ ਇਹਨੂੰ ਇਦਾਂ ਗੋਲ ਗੋਲ ਘੁਮਾਈ ਜਾਣਾ ਆ, ਜਿੰਨਾ ਚਿਰ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ।
ਏਦਾਂ ਗੋਲ ਗੋਲ
10 ਮਿੰਟ ਤੱਕ ਇਹਨੂੰ ਇੱਦਾਂ ਘੁਮਾਉਣਾ, 10 ਮਿੰਟ ਤੱਕ।
ਵਾਈਟ ਜਿੰਨਾ ਤੇ ਵਾਈਟ ਨਹੀਂ ਹੁੰਦਾ।
10 ਮਿੰਟ ਤੱਕ ਇਹਨੂੰ ਇੱਦਾਂ ਘੁਮਾਈ ਜਾਣਾ ਜਿੰਨਾ ਚਿਰ ਵਾਈਟ ਨਹੀਂ ਹੁੰਦਾ।
ਹਾਂ,
ਸਾਈਜ਼ ਕਹਿੰਦੀ ਜਿੰਨਾ ਚਿਰ ਵਾਈਟ ਨਹੀਂ ਹੁੰਦਾ।
ਜਿਹੜਾ ਇਹਦਾ ਕਲਰ ਵਾਈਟ ਨਹੀਂ ਹੁੰਦਾ,
ਹੈਲੋ ਦੋਸਤੋ, ਇਸ
ਬਸ ਇੰਨਾ ਕੁ ਸਖਤ ਹੋਣਾ ਚਾਹੀਦਾ, ਵਿੱਚ ਪਾਣੀ ਨਹੀਂ ਪਾਉਣਾ ਤੁਸੀਂ।
ਵਾਈਟ ਥੋੜੀ ਹੋਣਾ ਖਰੇ, ਵਾਈਟ ਹੋਣਾ ਹੈ। ਅਰੇ ਛੋਟਾ ਜਿਹਾ ਪੱਖਾ ਲਾ ਲੈਣਾ, ਇਹ ਗਰਮੀ ਬਹੁਤ ਹੈ ਨਾ, ਪਰ ਬਾਹਰ ਇੰਨੀ ਗਰਮੀ ਚੱਲ ਰਹੀ ਹੈ ਤਾਂ ਕੁਛ ਵੀ ਨਹੀਂ।
ਉਹ ਤਾਂ ਫੇਰ ਵੀ ਆਪਾਂ ਸ਼ਾਮੀ ਬਾਹਰ ਧੁੱਪੇ ਸੀ ਕਰ ਦਿੰਦੇ।
ਜਿੰਜਰ ਦੀ ਅਗਰ ਸਮੈਲ ਹੁੰਦੀ, ਅਦਰਕ ਦੀ।
ਅਸੀਂ ਦੋਨਾਂ ਨੇ ਵਾਰੀ-ਵਾਰੀ ਇਹਨੂੰ ਕੀਤਾ 5-5 ਮਿੰਟ ਤੇ ਇਦਾਂ ਹੋ ਗਿਆ ਆ।
ਇਹਦਾ ਇਦਾਂ ਕਿ ਪੀਲੇ ਰੰਗ ਤੋਂ ਨਾ ਇਹ ਵਾਈਟ ਕਲਰ ਦਾ ਹੋਇਆ, ਆਫ ਵਾਈਟ ਜਿਹਾ ਕਲਰ ਹੋ ਜਾਣਾ ਇਹਦਾ, ਤੇ 10 ਮਿੰਟ ਨੂੰ ਪੂਰਾ ਕਰਨਾ ਪੈਣਾ ਇਦਾਂ,
ਵਾਈਟ ਕਲਰ ਹੋਣਾ, ਹਾਂ ਹਾਂ, ਜ਼ਿਆਦਾ ਵਾਈਟ ਨਹੀਂ ਹੋਣਾ, ਜਿੱਦਾਂ ਠੀਕ ਠੀਕ ਵਾਈਟ ਹੋ ਜਾਣਾ ਆ।
ਪੂਰਾ 10 ਮਿੰਟ ਕਰਨਾ ਪੈਣਾ।
ਹਾਂ, ਕਿਉਂਕਿ ਇਹਦੇ ਨਾਲ ਤੁਹਾਡੇ ਭੱਲੇ, ਕਿਉਂਕਿ ਇਹਦੇ ਨਾਲ ਹੀ ਵਧੀਆ ਬਣਨੇ ਆ ਜੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਕਰੋਗੇ ਤਾਂ।
ਇਹ ਤੇ ਜ਼ੋਰ ਲਾ ਦਿਓ ਥੋੜਾ ਜਿਹਾ 10 ਮਿੰਟ। ਬਾਕੀ ਅਸੀਂ ਜਿਹੜੇ ਮਸਾਲੇ ਲੈ ਲਏ, ਇੱਕ ਮਸਾਲੇ ਇਹ ਲੈ ਲਏ ਆ, ਇਹਨੂੰ ਆਪਾਂ ਨਾ ਜਿਹੜਾ ਤਵੇ ਤੇ ਉਹ ਕਰਨਾ ਆ, ਭੁੰਨਣਾ ਆ, ਫੇਰ ਆਪਾਂ ਇਹਨੂੰ ਕੁੱਟਾਂਗੇ। ਤੇ ਇੱਕ ਲੈ ਲਈ ਆਪਾਂ ਮਿਰਚ, ਤੇ ਇਹ ਆਪਾਂ ਲੈ ਆਇਆ ਜੀ ਵਾਈਟ ਲੂਣ, ਤੇ ਇਹ ਆਪਾਂ ਲੈ ਆਇਆ ਜੀ ਕਾਲਾ ਨਮਕ। ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ, ਇਹ ਚਾਰ ਚੀਜ਼ਾਂ ਜ਼ਰੂਰੀ ਆ, ਤੇ ਬਾਕੀ ਨਾ ਚੀਜ਼ਾਂ ਹੋਣ ਪਰ ਇਹ ਚਾਰ ਚੀਜ਼ਾਂ ਜ਼ਿਆਦਾ ਜ਼ਰੂਰੀ ਆ ਵਿੱਚ। ਦੋਸਤੋ, ਪਾਣੀ ਵੀ ਜਿੱਦਾਂ ਪਾ ਕੇ ਦੇਖ ਲੈਣਾ, ਜੇ ਤੈਰਨ ਲੱਗ ਪਿਆ ਤਾਂ ਫਿਰ ਸਮਝੋ ਸਹੀ ਆ।
ਤੈਰਦਾ ਆ।
ਤੇ ਹੁਣ ਆਪਾਂ ਇਹਨੂੰ ਕਰਾਂਗੇ।
ਥੋੜਾ ਜਿਹਾ ਹੋਰ ਕਰ ਲੂੰਗਾ।
ਅਸੀਂ ਕੜਾਹੀ ਰੱਖ ਲਈ ਆ, ਇਹਦਾ ਪਹਿਲਾਂ ਪਾਣੀ ਸੁਕਾਵਾਂਗੇ ਚੰਗੀ ਤਰ੍ਹਾਂ, ਇਦਾਂ ਹੀ ਕਰਨ ਦੇ ਆ, ਤੇ ਫਿਰ ਵਿੱਚ ਪਾਵਾਂਗੇ ਤੇਲ। ਆਹ ਅਸੀਂ ਰੱਖ ਲਿਆ ਤਵਾ, ਤਵੇ ਤੇ ਅਸੀਂ ਉਹ ਭੁੰਨਣਾ ਆ ਮਸਾਲਾ, ਤੇ ਫਿਰ ਇਹਨੂੰ ਕੁੱਟਣਾ ਆ। ਤੇ ਸਾਡਾ ਮੈਂ ਕਿਹਾ ਕੜਾਹੀ ਗਰਮ ਹੋ ਗਈ ਆ, ਹੁਣ ਇਹ 'ਚ ਪਾਵਾਂਗੇ ਆਪਾਂ ਤੇਲ। ਬਹੁਤ ਇੰਨਾ ਕੁ ਤੇਲ।
ਹੋਰ
ਲਓ ਜੀ, ਤੇਲ ਸਾਡਾ ਪੈ ਗਿਆ ਆ, ਤੇ ਫਿਰ ਗਰਮ ਹੋ ਜਾਊਗਾ ਤੇਲ ਜਿੰਨਾ ਚਿਰ ਉਹ ਹੋਣ ਦਿਆ ਆ।
ਲਓ ਜੀ, ਆਪਣਾ ਸਾਰਾ ਕੁਝ ਰੈਡੀ ਹੋ ਗਿਆ ਆ, ਤੇਲ ਵੀ ਜਿਹੜਾ ਗਰਮ ਹੋ ਗਿਆ ਆ।
ਤੇ ਜਦੋਂ ਵੀ ਤੁਸੀਂ ਭੱਲੇ ਦਾ ਮਸਾਲਾ ਚੱਕਣਾ ਨਾ, ਪਹਿਲਾਂ ਹੱਥਾਂ ਤੇ ਇਦਾਂ ਪਾਣੀ ਲਾ ਲੈਣਾ ਥੋੜਾ ਜਿਹਾ, ਇਦਾਂ ਪਾਣੀ
ਮੈਂ ਕਹਿੰਦਾ ਉਹ ਚਮਚੇ ਨਾਲ ਹੀ ਬਣ ਬਣ ਕੇ ਡਿੱਗੀ ਜਾਂਦੇ ਸੀਗੇ, ਬੜੇ ਵਧੀਆ।
ਆ, ਪਾਣੀ ਲਾ ਲਿਆ ਹੈ।
ਚਮਚੇ ਨਾਲ ਹੀ ਤਾਂ ਬਣ ਬਣ ਕੇ ਡਿੱਗੀ ਜਾਂਦੇ ਸੀ ਵਿੱਚ ਗੋਲ ਗੋਲ।
ਹਾਂ, ਪਾਣੀ ਲਾ ਲਓ।
ਚਮਚੇ ਨਾਲ ਚੱਕ ਕੇ ਦੇਖ ਕੇ ਤਾਂ ਗੋਲ ਬਣ ਜਾਣਾ ਪੂਰਾ ਉਹ।
ਮੈਨੂੰ ਲੱਗਦਾ ਜ਼ਿਆਦਾ ਪਤਲਾ ਤਾਂ ਨਹੀਂ ਹੋ ਗਿਆ ਉਹ।
ਨਹੀਂ ਨਹੀਂ, ਸਹੀ ਆ, ਸਹੀ ਆ।
ਲਓ ਜੀ, ਪਹਿਲਾ ਪਹਿਲਾ ਭੱਲਾ ਸਾਡਾ ਪੈ ਗਿਆ ਆ।
ਏਦਾਂ ਚਮਚੇ ਨਾਲ ਬਣੀ ਜਾਣੇ ਇਹ ਗੋਲ ਗੋਲ।
ਆਹੋ, ਚਮਚੇ ਨਾਲ ਹੀ ਬਣੀ ਜਾਣੇ, ਪਤਾ ਮੈਨੂੰ ਹਨਾ ਕੀ ਕੰਮ ਹੋ ਜਾਣਾ, ਚਮਚੇ ਨਾਲ ਥੋੜੀ ਹੋਣਾ। ਗੈਸ ਨੂੰ ਥੋੜਾ ਘੱਟ ਹੀ ਰੱਖਣਾ ਆ, ਜ਼ਿਆਦਾ ਨਾ ਕਰਿਓ ਗੈਸ ਨੂੰ, ਕਿਉਂਕਿ ਤੁਹਾਡੇ ਜਿਹੜੇ ਭੱਲੇ ਆ ਉਹ ਕਾਲੇ ਵਾਲੇ ਪੀਲੇ ਹੋ ਜਾਣੇ ਆ। ਬਸ ਹੁਣ
ਕਿੰਨੇ ਪਾਏ ਵਿੱਚ?
ਪੰਜ ਪੰਜ ਹੀ ਪਾਉਣੇ, ਜ਼ਿਆਦਾ ਨਹੀਂ ਪਾਉਣੇ।
ਘੁਮਾ ਦੇ, ਹੋ ਗਏ ਆ, ਬਰਾਊਨ ਜਿਹੇ ਹੋ ਗਏ। ਹਾਂ, ਇਦਾਂ ਦੇ ਰੱਖਣੇ ਆ। ਇੱਕ ਪਹਿਲੇ ਪਾਣੀ ਸੁੱਟ ਕੇ ਦੇਖ ਲਿਓ, ਜੇ ਤਾਂ ਹੋਊਗਾ ਠੀਕ ਆ, ਨਹੀਂ ਤਾਂ ਫਿਰ ਦੂਜੇ ਸੁੱਕੇ ਬਣਾ ਲਿਓ ਲੱਡੂ।
ਮਾੜਾ ਚਮਚਾ ਲਿਆਓ ਇੱਕ।
ਗੈਸ ਘੱਟ ਕਰ ਲਾ ਥੱਲੇ ਜੇ ਲੱਗਦਾ ਜ਼ਿਆਦਾ।
ਗੈਸ ਬਿਲਕੁਲ ਘੱਟ ਕੀਤਾ ਮੈਂ। ਇੱਦਾਂ ਦੇ ਕਲਰ ਰੱਖਣਾ ਇਹਨਾਂ ਦਾ। ਆਹ ਦੇਖੋ, ਬਸ ਬਿਲਕੁਲ ਇਦਾਂ ਹੀ।
ਵਾਓ, ਬਣ ਗਏ।
ਕੱਢ ਲਵਾਂ?
ਕੱਢ ਲਾ।
ਜ਼ਿਆਦਾ ਨਹੀਂ ਨਾ ਕਰਨੇ, ਫਿਰ ਹੋ ਹੀ ਗਏ ਹਨਾ।
ਮੈਂ ਨਹੀਂ ਖਾਣਾ।
ਆਹ ਥੋੜਾ ਜਿਹਾ ਕਰ ਲਈਏ, ਹੋ ਹੀ ਗਏ ਹਨਾ।
ਹੋਰ ਹੋਰ ਬਰਾਊਨ ਜਿਹੇ ਹੋ ਗਏ ਬਸ।
ਨਾਲ ਹੀ ਪਾਣੀ ਸੁੱਟ ਦਵਾਂ?
ਰੱਖ ਲਾ ਪਹਿਲੇ ਇੱਕ ਸਾਈਡ, ਪਹਿਲੇ ਕੱਢ ਕੇ ਰੱਖ ਵੱਖਰੇ, ਇੱਕ ਸਿੱਟ ਕੇ ਦੇ ਵਿੱਚ ਪਹਿਲੇ।
ਬਾਹਰ ਸੁੱਟ ਦੇ ਮੈਂ ਤਾਂ।
ਪਹਿਲੇ ਕੱਢ ਲਾ ਸਾਰੇ।
ਇਕੱਠੇ ਸੁੱਟ ਦੇ।
ਹੋਰ ਨਾ ਸਾਰੇ ਨਾ ਖਰਾਬ ਹੋ ਜਾਣ ਕਿਤੇ, ਪਹਿਲੇ ਇੱਕ ਸਿੱਟ ਕੇ ਦੇਖ ਲਾ।
ਲਓ ਜੀ, ਸਾਡੇ ਆ ਵੀ ਹੋ ਗਏ ਆ। ਤੁਸੀਂ ਪਹਿਲਾਂ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਮੈਸ਼ ਕਰਿਓ, ਕਿਉਂਕਿ ਤੁਹਾਡੇ ਫੇਰ ਭੱਲੇ ਵਧੀਆ ਬਣਦੇ, ਪੋਲੇ ਬਣਦੇ ਆ। ਦੇਖੋ, ਪੋਲੇ ਬਣੇ ਆ ਬਿਲਕੁਲ। ਤੁਹਾਨੂੰ ਮੈਂ ਗਰਮ ਆ ਥੋੜੇ ਹੁੰਦਾ, ਮੈਂ ਤੁਹਾਨੂੰ ਦਿਖਾ ਦਿੰਨੀ।
ਲਓ ਜੀ, ਆਹ ਦੇਖੋ ਜੀ, ਨਿਕਲ ਕੇ ਬਾਹਰ ਰੈਡੀ ਹੋ ਗਏ ਆ। ਤੇ ਆਹ ਚੀਜ਼ ਹੈ। ਮਸਾਲਾ ਕਿਹ 'ਚ ਪਾਉਣਾ ਹੈ?
ਉਹ ਤਾਂ ਬਾਅਦ ਚ ਪਾਉਣਾ ਹੈ, ਉਹ ਮਸਾਲਾ ਇਹ ਚ ਨਹੀਂ ਪਾਉਣਾ ਆਪਾਂ। ਉਹ ਦੋਸਤੋ ਮਸਾਲਾ ਜਿਹੜਾ ਨਾ ਅਸੀਂ ਜਿਸਲੇ ਭੱਲੇ ਸਾਡੇ ਬਣ ਗਏ, ਰੈਡੀ ਹੋ ਗਏ, ਜਿਹੜਾ ਆਪਾਂ ਦਹੀਂ ਮੈਸ਼ ਕਰਨਾ ਹੈ, ਉਹ ਤੁਹਾਨੂੰ ਬਾਅਦ ਚ ਦੱਸੂਗੀ ਸਾਰੇ ਚੀਜ਼ਾਂ।
ਬਲੌਗ ਨਾਲ ਇੱਥੇ ਬਣੇ ਰਹੋ ਤੇ ਸਾਰਾ ਬਲੌਗ ਦੇਖਿਓ, ਫੇਰ ਤੁਹਾਨੂੰ ਸਾਰਾ ਕੁਝ ਪਤਾ ਲੱਗ
ਹਾਂ, ਉਹ ਤੁਹਾਨੂੰ ਮੈਂ ਦੱਸਦੀ ਆ ਐਂਡ ਤੇ ਕੀ ਕਰਨਾ ਉਹਨਾਂ ਦਾ ਵੀ। ਤੁਸੀਂ ਇੱਦਾਂ ਹੀ ਬਣੇ ਰਹੋ, ਬਲੌਗ ਬੜਾ ਇੰਟਰਸਟਿੰਗ ਹੋਣ ਵਾਲਾ ਹੈ, ਇੰਟਰਸਟਿੰਗ।
ਇੰਟਰਸਟਿੰਗ।
ਗੈਸ ਥੋੜਾ ਤੇਜ਼ ਕਰ ਲਵਾਂ, ਰਹਿਣ ਦਵਾਂ?
ਕਰ ਲੋ। ਧੁੱਪ ਇੱਧਰ ਦੇ ਪੈਣ ਪਈ ਅੰਦਰ ਅੱਜ।
ਰਸੋਈ 'ਚ ਵੀ ਆ ਗਈ।
ਹੋ ਵਾਹਿਗੁਰੂ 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 ਵਾਹਿਗੁਰੂ। ਹੋ ਗਿਆ।
ਗੈਸ ਘੱਟ ਆ,
ਗੈਸ ਕਰਦੇ ਥੋੜਾ ਤੇਜ਼, ਕੋਈ ਗੱਲ ਨਹੀਂ।
ਕਰਤਾ ਤੇਜ਼।
ਵਲੌਗ ਨਾਲ ਬਣੇ ਰਹੋ ਜੀ, ਫੁੱਲ ਵਲੌਗ ਦੇਖਿਓ, ਫੇਰ ਤੁਹਾਨੂੰ ਪਤਾ ਲੱਗਣਾ ਸਾਰਾ ਕੁਝ।
ਇਹਨਾਂ ਨੂੰ ਕੱਢ ਕੇ ਤੁਹਾਨੂੰ ਫੇਰ ਹੁਣ ਨੈਕਸਟ ਦਿਖਾਉਂਦੇ ਆ।
ਤੇ ਸਾਨੂੰ ਸਪੋਰਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟ ਵਧੀਆ ਜਿਹਾ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ।
ਹਾਂ, ਬਾਕੀ ਤੁਸੀਂ ਕਰਦੇ ਹੀ ਆ ਸਾਰੇ ਜਣੇ ਕਮੈਂਟ, ਬਹੁਤ ਜਾਣੇ ਕਰਦੇ ਸਾਨੂੰ, ਬਹੁਤ ਕਮੈਂਟ ਆਉਂਦੇ ਆ, ਰਿਪਲਾਈ ਆਉਂਦੇ ਆ, ਤੇ ਅਸੀਂ ਰਿਪਲਾਈ ਵੀ ਕਰਦੇ ਆ ਸਾਰਿਆਂ ਦਾ।
ਤੇ ਇੱਦਾਂ ਹੀ ਪਿਆਰ ਕਰਦੇ ਰਹੋ ਤੁਹਾਡੀ।
ਪੋਲੇ ਬਣੇ ਆ, ਪੋਲੇ ਬੜੇ ਵਧੀਆ ਬਣੇ ਆ।
ਦਿਖਾ ਇੱਧਰ ਰੱਖਤਾ, ਇੱਥੇ ਰੱਖਤਾ ਬ੍ਰੈਡ ਮੋਰੇ,
ਮੈਂ ਕਿਹਾ ਉਹ ਗਰਮ ਆ ਹਲੇ, ਬਹੁਤ ਪੋਲੇ ਬਣੇ ਆ ਸਾਰੇ, ਗਰਮ ਆ।
ਇੱਥੇ ਰੱਖ। ਆਹੋ, ਇਹ ਪੂਰੇ ਉਹੀ ਬਣੇ ਆ।
ਉਹ ਚੀਜ਼ ਬਣੀ ਪੂਰੀ
ਜਿਹੜੇ ਲੱਡੂ ਜਿਹੇ ਹੁੰਦੇ ਨਾ, ਉਹ ਤਾਂ ਬਹੁਤ ਨਿੱਕੇ ਨਿੱਕੇ ਬਣਾਉਂਦੇ, ਇਹ ਤਾਂ ਫੇਰ ਵੱਡੇ ਬਣਾਏ।
ਆ। ਉਹ ਨਿੱਕੇ ਨਿੱਕੇ ਬਣਾਉਂਦੇ, ਉਹ ਫੇਰ ਉਹ ਉਸ ਹਿਸਾਬ ਨਾਲ ਦਿੰਦੇ ਆ, ਫੇਰ ਅਗਲਿਆਂ ਨੇ ਘੁੰਮਣਾ ਵੀ ਹੁੰਦਾ।
ਅਗਲੇ ਨੂੰ ਵੀ ਕਮਾਈ ਵਿੱਚ ਕਰ ਲੈਂਦੀ।
ਹਾਂ, ਫੇਰ ਉਹ ਉਸ ਹਿਸਾਬ ਨਾਲ ਦਿੰਦੇ ਆ।
ਮਿਹਨਤ ਵੀ ਬਹੁਤ ਹੁੰਦੀ ਹੈ ਤੇ
ਹਾਂ, ਹਰ ਚੀਜ਼ ਯਾਰ ਮਿਹਨਤ ਆ, ਚਾਹੇ ਕੋਈ ਬਲੌਗਿੰਗ ਕਰਦਾ, ਚਾਹੇ ਕੋਈ ਦਿਹਾੜੀ ਟੱਪਾ ਕਰਦਾ, ਚਾਹੇ ਕੋਈ ਰੇਹੜੀ ਤੇ ਕੋਈ ਸਮਾਨ ਲਾ ਕੇ ਬੈਠਾ, ਹਰ ਚੀਜ਼ 'ਚ ਮਿਹਨਤ ਆ।
ਸਵੇਰ ਦੇ ਲੱਗੇ ਆਪਾਂ ਇਹਨੂੰ।
ਕੋਈ ਵੀ ਕੰਮ ਆਸਾਨ ਨਹੀਂ ਉਹ। ਚਲ ਆ ਦੋ ਕੁ ਬਾਅਦ ਚ ਪਾਉਂਦੇ ਆ।
ਥੱਲੇ ਨਾ ਸਿੱਟ ਦੀ। ਵਾਓ, ਖਾ ਕੇ ਦੇਖਿਆ ਕਦੀ?
ਖਾ ਲਓ ਖਾਣਾ ਤਾਂ। ਜੇ ਕੋਈ ਵੀ ਕੰਮ ਰੂਹ ਨਾ ਕਰੋ ਨਾ ਤਾਂ ਵਧੀਆ ਹੀ ਹੁੰਦਾ ਸਾਰਾ।
ਮੈਂ ਨਾ ਪਾਣੀ ਚੋਂ ਕੱਢ ਦੇ ਹੁਣ।
ਪਾਣੀ ਡੂੰਘਾ ਮੈਂ ਰੱਖਿਆ ਤੇ ਪਾਣੀ ਦੇ ਮੈਂ ਇਕੱਠੇ ਪਾਉਣੀ ਆ, ਫੇਰ ਅੱਧੇ ਅੱਧੇ ਰਹਿ ਜਾਣੇ ਦੂਜੇ।
ਇੱਕ ਸਾਈਡ ਨੂੰ ਦੇ ਦੇ, ਖਾਣ ਨੂੰ ਦਿਲ ਕਰਦਾ ਵਾ।
ਦਿਓ ਇੱਦਾਂ ਹੀ ਖਾ ਲੈਣੇ ਤੁਸੀਂ।
ਠੰਡਾ ਹੋ ਲੈਂਦੇ।
ਨਿਆਣੇ ਨੂੰ ਇਦਾਂ ਨਹੀਂ ਦੇਣਾ ਸੀ, ਕਿਉਂਕਿ ਪਾਣੀ ਵਿੱਚ ਕਰਕੇ ਦੇਣਾ, ਤੇਲ ਤੂਲ ਨਿਕਲ ਜਾਣਾ ਸਾਰਾ।
ਵਿਚਾਰੀ ਕੇਲੇ ਤੇ ਡੀਕਣ ਦੇ ਹੀ ਉਹ।
ਸਾਨੂੰ ਹੀ ਲੱਗਦਾ ਵਿਚਾਰਾ, ਜਦੋਂ ਨਿਆਣਾ ਬਿਮਾਰ ਹੁੰਦਾ ਨਾ ਫੇਰ ਪਤਾ ਕੀ ਬੀਤਦੀ ਹੈ ਮਾਂ ਪਿਓ ਤੇ।
ਨਿਆਣੇ ਤਾਂ ਖਾ ਲੈਂਦੇ ਆ ਫਿਰ। ਲਓ ਜੀ, ਸਾਡੇ ਵੀ ਰੈਡੀ ਹੋ ਗਏ ਆ। ਇਹਨਾਂ ਨੂੰ ਤਾਂ
ਇੱਧਰ ਹੀ ਖਾਣ ਦੀ ਬੜੀ ਟੇਸਟੀ ਹੈ।
ਹੁਣ ਤੁਸੀਂ ਇੱਦਾਂ ਹੀ ਖਾਣਾ ਚਾਹੁੰਦੇ ਆ?
ਮੈਂ ਮੇਰੇ ਰੱਖ ਲਏ ਸੁੱਕੇ, ਪਾਣੀ ਨਾ ਕੱਢੀ, ਮੈਨੂੰ ਸੁੱਕੇ ਸਵਾਦ ਲੱਗਦੇ ਆ।
ਲਓ ਜੀ, ਸਾਡੇ ਆਖਰੀ ਰਹਿ ਗਿਆ ਹੁਣ।
ਕਿੱਦਾਂ ਲੱਗੇ ਸੱਜੂ?
ਹਾਲੇ ਦੇਖੀ ਗਾਂਹ ਕਿੰਨੇ ਸਵਾਦ ਲੱਗਣੇ, ਹਲੇ ਹੋਰ ਇਹਦਾ ਪ੍ਰੋਸੈਸ ਕਰਕੇ।
ਟੇਸਟੀ।
ਟੇਸਟੀ ਆ ਤਾਂ ਬਣਨਾ।
ਪਾਣੀ ਪਾ ਕੇ ਨਾ ਆਪਾਂ ਇਦਾਂ ਤੇ ਸਾਰੇ ਜਿਹੜੇ ਭੱਲੇ ਆ, ਤੁਸੀਂ ਰੱਖਣੇ ਆਪਣੇ ਸੁੱਕੇ?
ਸੁੱਕੇ ਰੱਖ ਲਈ ਮੇਰੇ ਚਾਰ ਕੁ।
ਸਾਰੇ ਵਿੱਚ ਪਾਣੇ ਇਹਦੇ। ਚੱਕੋ, ਚਾਰ ਰੱਖਤੇ।
ਬਸ ਤਿੰਨ ਕੁ ਰੱਖ ਲਾ,
ਹੁਣ ਇਹਦੇ ਉੱਪਰ ਨਾ ਇੱਕ ਪਲੇਟ
ਇੱਕ ਛੋਟਾ ਹੀ ਵਿੱਚ।
ਜਿਹੜੀ ਵਿੱਚ ਆਵੇ ਨਾ ਪਲੇਟ, ਉਹ ਰੱਖਣੀ ਆ। ਸਾਰੇ ਭੱਲੇ ਜਿਹੜੇ ਡੁੱਬ ਜਾਣ ਵਿੱਚ, ਇਦਾਂ ਪਲੇਟ ਰੱਖ ਦਿਓ ਵਿੱਚ ਇਦਾਂ, ਠੀਕ ਆ? ਇਦਾਂ ਪਲੇਟ ਰੱਖ ਕੇ ਫਿਰ ਉੱਪਰੋਂ ਦੀ ਇੱਕ ਹੋਰ ਪਲੇਟ ਦੇ ਦਿਓ।
ਫਰਿੱਜ ਜਿਹੜਾ ਠੰਡੇ ਹੁੰਦੇ ਉਦਾਂ ਕੀਤੇ ਨਹੀਂ,
ਹਾਂ, ਠੰਡੇ ਠੰਡੇ ਨੂੰ ਰੱਖ ਦਿਓ ਫ੍ਰਿਜ 'ਚ। ਠੰਡੇ ਪਾਣੀ 'ਚ ਪਾਉਣੇ ਚਾਹੀਦੇ ਆ ਤੁਹਾਨੂੰ।
ਫਰਿੱਜ ਲੋੜ ਹੀ ਬੜੀ ਕੀਤੀ ਹੈ।
ਹੁਣ ਕਿੱਥੇ ਰੱਖਣਾ ਦੋਸਤੋ? ਕੀ ਕਰਨਾ, ਇੱਕ ਡੂੰਘਾ ਲੈ ਲਿਆ, ਇੱਕ ਦਹੀਂ ਲੈ ਲਿਆ ਆ, ਇਹ ਆਪਾਂ ਰੱਖ ਦਾਂਗੇ। ਸਭ ਤੋਂ ਪਹਿਲਾਂ ਅਸੀਂ ਭੁੰਨਾਂਗੇ ਮਸਾਲਾ। ਤਵੇ ਨੂੰ ਗਰਮ ਕਰਕੇ ਨਾ ਜਿਹੜਾ ਅਸੀਂ ਮਸਾਲਾ ਆ, ਇਹਨੂੰ ਆਪਾਂ ਨਾ ਉਹ ਕਰਨਾ ਆ, ਥੋੜਾ ਜਿਹਾ ਗੈਸ ਤੇ ਨਾ ਭੁੰਨਣਾ ਆ ਇਹਨੂੰ, ਮਸਾਲੇ ਨੂੰ ਸਾਰੇ ਨੂੰ। ਇਹ ਮਸਾਲਾ ਨਾ ਇਦਾਂ ਪਾ ਕੇ ਵਿੱਚ ਆਪਾਂ ਪਾਣਾ ਨਮਕ, ਥੋੜਾ ਜਿਹਾ ਨਮਕ ਪਾ ਦਿਓ। ਵਿੱਚ ਪਾਓ ਕਾਲੀ ਮਿਰਚਾਂ।
ਨੱਕ ਤਾਂ ਨੂੰ ਚੜਨੀ ਆ,
ਇਦਾਂ ਭੁੰਨਣੀ ਪੈਣੀ ਸਾਰਾ। ਵਿੱਚ ਪਾਉਣਾ ਹੈ ਜੀ ਕਾਲਾ ਜਿਹੜਾ, ਇਹਨੂੰ ਭੁੰਨਣਾ ਚੰਗੀ ਤਰ੍ਹਾਂ।
ਨੱਕ ਨੂੰ ਚੜਨੀ ਆ। ਬੰਦ ਕਰ ਗੈਸ, ਬੰਦ ਕਰ ਦੇ।
ਚੰਗੀ ਤਰ੍ਹਾਂ ਇਦਾਂ ਭੁੰਨੋ ਇਹਨੂੰ, ਜਿੰਨਾ ਚਿਰ ਕਰੇ ਬਲੈਕ ਜਿਹਾ ਨਹੀਂ ਹੋ ਸਕਦਾ। ਸਾਰਾ ਮਸਾਲਾ ਮਿਕਸ ਕਰ ਲੈਣਾ। ਕਾਲਾ ਨਮਕ ਵੀ ਜ਼ਰੂਰ ਪਾਉਣਾ ਆ, ਕਿਉਂਕਿ ਕਾਲੇ ਨਮਕ ਨਾਲ ਹੀ ਸਵਾਦ ਆਉਣਾ ਤੁਹਾਡਾ। ਇਹਨੂੰ ਰਹਿਣ ਦੋ ਤਵੇ ਤੇ ਇੱਦਾਂ ਜਿਹੜਾ ਥੋੜਾ ਜਿਹਾ ਹੋ ਜਾਵੇ। ਦਹੀਂ ਆਪਾਂ ਇੱਕ ਬੋਲ 'ਚ ਪਾ ਲਾਂਗੇ ਤੇ ਦਹੀਂ ਨੂੰ ਚੰਗੀ ਤਰ੍ਹਾਂ ਤੁਸੀਂ ਨਾ ਉਹ ਕਰਨਾ ਆ, ਦਹੀਂ ਜਿਹੜੇ ਫੋਟਾ ਜਿਹਾ ਨਾ ਉਹਨੂੰ ਉਹ ਕਰਨਾ ਜੀ ਤੁਸੀਂ ਉਹ ਜਿੱਦਾਂ ਮਲਾਈ ਨਹੀਂ ਹੁੰਦੀ, ਉਦਾਂ ਬਣਾਉਣਾ ਦਹੀਂ। ਇਹ ਨਾ ਫੱਟੇ ਚੱਕੇ ਪਏ ਆ, ਖਾਈ ਜਾਂਦੇ ਇਹਨਾਂ ਨੂੰ। ਮੈਨੂੰ ਤਾਂ ਸਵਾਦ ਲੱਗੇ ਇਹਨਾਂ ਨੂੰ।
ਮੈਨੂੰ ਬਸ ਸਵਾਦ ਲੱਗਦਾ ਇਦਾਂ।
ਆਹ ਦੇਖੋ, ਏਦਾਂ ਮਲਾਈ ਵਾਂਗੂ ਕਰਨਾ, ਹੱਲੇ ਵਿੱਚ ਫੁੱਟ ਹੈਗੇ ਆ।
ਹੁਣ ਆਹ ਦੂਜੀ ਹੁੰਦੀ ਆ,
ਹਾਂ, ਗੋਲਾ ਜਿਹੇ ਵਾਲੀ।
ਉਹ ਵੀ ਲਿਆਵਾਂਗੇ।
ਸਾਡੇ ਤੋਂ ਹੈ ਨਹੀਂ ਗੀ। ਹੌਲੀ ਹੌਲੀ ਲਿਆਵਾਂਗੇ, ਸਾਨੂੰ ਇੱਦਾਂ ਸਪੋਰਟ ਕਰਦੇ ਰਹੋ, ਸਮਾਨ ਵੀ ਲਿਆਵਾਂਗੇ ਘਰ ਦਾ।
ਜੋ ਜੋ ਕੁਕਿੰਗ 'ਚ ਕੰਮ ਆਉਂਦਾ ਸਾਰਾ ਲੈ ਕੇ ਆਵਾਂਗੇ।
ਨਾਲੇ ਸਾਨੂੰ ਦੱਸਦੇ ਰਹੋ ਕੀ ਕੀ ਜ਼ਰੂਰਤ ਪੈਂਦੀ ਆ, ਫਿਰ ਸਾਨੂੰ ਹੌਲੀ ਹੌਲੀ ਕਮੈਂਟ ਕਰਦੇ ਰਿਹਾ ਕਰੋ ਕਿ ਸਾਨੂੰ ਫਿਰ ਪਤਾ ਲੱਗਦਾ ਰਹਿੰਦਾ ਚੀਜ਼ ਸਾਡੇ ਆਹ ਹੈ ਨਹੀਂ, ਉਹ ਹੈ ਨਹੀਂ, ਹਨਾ। ਏਦਾਂ ਫਿਰ ਸਾਨੂੰ ਕਈ ਵੇਲੇ ਆਪ ਨੂੰ ਨਹੀਂ ਪਤਾ ਹੁੰਦਾ ਸਾਡੇ ਕਿਹੜੀ ਚੀਜ਼ ਹੈ ਨਹੀਂ ਗੀ। ਆਹ
ਜੇ ਕੋਈ ਸਾਡੇ 'ਚ ਕਮੀ ਹੋਊਗੀ ਬਲੌਗ 'ਚ, ਉਹ ਵੀ ਦੱਸ ਦਿਓ ਜੀ।
ਜੇ ਕੋਈ ਗਲਤੀ ਕੀਤੀ ਹੋਊਗੀ ਵਿੱਚ ਇਹਦੇ ਮਸਾਲਾ ਇਹ 'ਚ ਪਾ ਲਓ।
ਹੁਣ ਇਹਨੂੰ ਚੰਗੀ ਤਰ੍ਹਾਂ ਕੁੱਟਣਾ, ਜਿਹੜਾ ਮੂੰਹ 'ਚ ਨਾ ਆਵੇ ਮਸਾਲਾ, ਉਸ ਹਿਸਾਬ ਨਾਲ ਕੁੱਟਣਾ ਤੁਸੀਂ।
ਨਹੀਂ ਕਰਨਾ ਜੀ, ਕੁੱਟਣਾ ਇਹਨਾਂ ਨੂੰ ਬਸ।
ਹਾਂ, ਇਹ ਸਪੈਸ਼ਲ ਬਣਾਇਆ ਆ ਉੱਪਰ ਪਾਉਣ ਲਈ ਉਹਦੇ ਦਹੀਂ ਭੱਲਿਆਂ ਦੇ, ਕਿਉਂਕਿ ਇਹਦੇ ਵਿੱਚ ਨਮਕ ਨੂਮਕ ਪਾਇਆ ਸੀ ਸਭ ਕੁਝ, ਕਾਲਾ ਨਮਕ, ਵਾਈਟ ਨਮਕ, ਮਿਰਚਾਂ ਕਾਲੀਆਂ, ਫਿਰ ਮਸਾਲਾ, ਜੀਰਾ ਮਸਾਲਾ। ਦੇਖ ਲਓ, ਮੈਂ ਪਹਿਲੀ ਵਾਰ ਦੇਖਿਆ ਦਾਲ ਦਾ ਵੀ ਇਦਾਂ ਬਣ ਜਾਂਦੇ ਪਕੌੜੇ।
ਮਤਲਬ ਜੋ ਘਰ ਚੀਜ਼ ਬਣਦੀ ਉਹ ਬਾਹਰ ਨਹੀਂ ਮਿਲਦੀ।
ਮਿਹਨਤ ਤਾਂ ਜ਼ਰੂਰ ਆਉਂਦੀ ਆ, ਪਰ ਸਵਾਦ ਵੀ ਬੜਾ ਆਉਣਾ। ਤੱਕ ਨੂੰ ਅਸੀਂ ਅੰਦਰ ਜਾਣਾ, ਉਦੋਂ ਤੱਕ ਸਾਡੀ ਕੁੜੀ ਨੂੰ ਉੱਠ ਜਾਣਾ।
ਹਾਂ, ਸੁਣਨ ਵਾਲੀ ਆ ਉਹ ਵੜ ਕੇ ਮਾਰਨਾ ਪਈ ਆ।
ਆਹ ਦੇਖੋ ਸਾਡਾ ਮਸਾਲਾ ਬਣ ਗਿਆ। ਆਹ ਦੇਖੋ ਸਾਡਾ ਮਸਾਲਾ ਬਣ ਗਿਆ ਦਹੀਂ ਭੱਲੇ ਵਾਲਾ ਮਸਾਲਾ।
ਦੇਖੋ ਜੀ, ਦਹੀਂ ਭੱਲਿਆਂ ਵਾਲਾ ਮਸਾਲਾ ਰੈਡੀ ਹੋ ਕੇ ਤਿਆਰ ਹੋ ਗਿਆ।
ਏਦਾਂ ਬਣਾਉਣਾ ਆ।
ਯੂਜ਼ ਕਰ ਲਿਆ ਦਹੀਂ ਭੱਲਿਆਂ ਵਾਸਤੇ ਤੇ ਇਹ 'ਚ ਬਰਫੀ ਡਲੀ ਪਾਉਂਦੇ ਉਦੋਂ ਦਹੀਂ ਭੱਲੇ ਵਾਲੇ, ਬਰਫੀ ਡਲੀ ਪਾਉਂਦੇ ਤੇ ਉਹਦੇ ਵਿੱਚ।
ਹੈਂ, ਦਹੀਂ ਚ
ਆਹੋ, ਦਹੀਂ ਠੰਡੇ ਨਹੀਂ ਹੁੰਦੇ ਉਹ।
ਦਹੀਂ ਪਤਲਾ ਹੋ ਜਾਂਦਾ। ਆਹ ਸਾਡਾ ਦਹੀਂ ਕਿੰਨਾ ਵਧੀਆ ਹੋ ਗਿਆ,
ਹੋਰ ਦੇ ਲਓ ਜੀ, ਆਪਣੇ ਦਹੀਂ ਭੱਲੇ ਜਿਹੜੇ ਉਹ ਰੈਡੀ ਹੋ ਗਏ, ਨਿਚੋੜਨੇ ਆ ਨਾ
ਰੈਡੀ ਹੋ ਗਏ ਆ। ਹਾਂ,
ਤੇ ਵੱਡਾ ਪੈਕਟ ਵੀ ਸੀਗਾ ਆਲੂ ਵਾਲਾ।
ਇਹਦਾ ਆਪਾਂ।
ਤੁਸੀਂ ਆਲੂ ਭੁਜੇ ਵੀ ਲੈ ਸਕਦੇ ਆ ਉਹਦੇ ਉੱਪਰ ਥੋੜਾ ਮੋਟਾ ਕਰਨ ਲਈ।
ਆਲੂ ਭੁਜੀਆ ਵੀ ਲਿਆਂਦਾ ਆਪਾਂ, ਦਿਖਾ ਦੋ ਆਲੂ ਭੁਜੀਆ ਵੀ।
ਹੁਣ ਆਪਾਂ ਜਿਹੜੇ ਦਹੀਂ ਭੱਲੇ ਸਾਡੇ ਹੋ ਗਏ, ਹੁਣ ਆਪਾਂ ਨਿਚੋੜ ਕੇ ਨਾ ਬਾਹਰ ਕੱਢ ਲਾਂਗੇ। ਸਾਡੇ ਬਹੁਤ ਪੋਲੇ ਹੋ ਗਏ ਆ, ਇਸ ਕਰਕੇ ਜ਼ਿਆਦਾ ਕੁੱਟਣੇ ਨਹੀਂ ਆਪਾਂ, ਕਿਉਂਕਿ ਸਾਰੇ ਕਿੰਨੇ ਸੌਫਟ ਹੋ ਗਏ, ਬਹੁਤ ਪੋਲੇ ਹੋ ਗਏ। ਨੀਲੀ ਉਹ ਚੀਜ਼ ਬੜੀ
ਨਿਚੋੜ ਲਾ, ਕੋਈ ਗੱਲ ਟੁੱਟਣੇ ਥੋੜੀ ਹੈਗੇ ਉਹ।
ਟੁੱਟਦੇ ਆ, ਪੋਲੇ ਬਹੁਤ ਆ, ਬਿਲਕੁਲ ਸੌਫਟ ਬਣੇ ਆ।
ਨਹੀਂ ਟੁੱਟਦੇ ਤੋ ਉਹ ਫੇਰ ਤੋੜ ਕੇ ਪਾਉਂਦੇ ਉਹ ਵੀ। ਉਹ ਵੀ ਤੋੜ ਕੇ ਪਾਉਂਦੇ ਤਾਂ ਹੀ ਨਿਚੋੜ ਦਿੰਦੇ ਚੰਗੀ ਤਰ੍ਹਾਂ ਉਹ। ਤੂੰ ਐਦਾਂ ਨਿਚੋੜ।
ਲੈ ਆਹ ਟੁੱਟ ਜਾਂਦੇ ਸਾਰੇ।
ਤਾਂ ਕੀ ਹੋ ਗਿਆ, ਤੋੜ ਕੇ ਖਾਣੇ ਆ ਉਹ ਪਾਉਂਦੇ ਪਲੇਟ 'ਚ ਇੱਦਾਂ ਤੋੜ ਕੇ। ਲਓ ਜੀ, ਆਪਾਂ ਅੱਜ ਕਰ ਲਏ ਆ ਰੈਡੀ ਤੇ ਕਾਮਯਾਬ ਹੋ ਗਏ,
ਮੈਨੂੰ ਲੱਗਦਾ ਸੀ ਕਿ ਮੇਰੇ ਤੋਂ ਨਹੀਂ ਬਣਨੇ,
ਤੇ ਕਾਮਯਾਬ ਹੋ ਗਏ ਆ। ਤੇ ਬਾਕੀ ਹੁਣ ਤੁਹਾਡੀ ਰਾਏ ਆਊਗੀ ਤਾਂ ਪਤਾ ਲੱਗੂਗਾ, ਕਮੈਂਟ ਤੁਹਾਡੇ ਆਉਣਗੇ ਤੇ ਫਿਰ ਪਤਾ ਲੱਗਣਾ ਹੈ ਕਿ ਕਾਮਯਾਬ ਹੋਏ ਕਿ ਨਹੀਂ ਹੋਏ।
ਪਰ ਬਣ ਗਏ। ਮੇਰੇ ਹਿਸਾਬ ਨਾਲ ਤਾਂ ਹੋ ਗਏ ਆ।
ਪੱਕਾ
ਹੋਰ
ਫਾਈਨਲ।
ਭੱਲੇ ਰੱਖਾਂਗੇ ਇਹਦੇ ਵਿੱਚ। ਲਓ ਜੀ, ਭੱਲੇ ਰੱਖ ਲਏ ਆ ਹੁਣ ਅਸੀਂ।
ਇਹ ਜੀ ਸਹਿਜ ਨੂੰ ਤੇ ਮੰਮੀ ਨੂੰ ਪਹਿਲੇ ਜਾ ਰਹੇ ਆ ਬਣਿਆ ਬਣਾਇਆ।
ਤੇ ਮੰਮੀ ਨੂੰ ਪਹਿਲੇ ਮੈਂ ਕਿਹਾ ਛੋਟੇ ਬੱਚਿਆਂ ਨੂੰ ਤਾਂ ਵੱਡੇ ਵਡੇਰਿਆਂ ਨੂੰ ਦਿੱਤਾ ਜਾਵੇ। ਜਾਓ ਜੀ, ਖਾਓ ਪੀਓ, ਐਸ਼ ਕਰੋ ਮਿੱਤਰੋ, ਦਿਲ ਭਰ ਕਿਸੇ ਦਾ ਦਿਖਾਇਓ ਨਾ। ਚੱਲ ਤਾਂ ਸਹਿਜ ਲੱਗੀ ਦਾਦੀ ਨੂੰ ਦੇਣ। ਭੱਲੇ ਤਿਆਰ ਕਰਨ ਲੱਗੇ ਆ, ਦਹੀਂ ਪਾਵਾਂਗੇ।
ਦਹੀਂ 'ਚ ਥੋੜ੍ਹਾ ਹਲਕੀ ਜਿਹੀ ਖੰਡ ਵੀ ਪਾਉਣੀ ਹੈ ਜੀ, ਪਾਉਣੀ।
ਹਾਂਜੀ, ਤੁਸੀਂ ਖੰਡ ਜ਼ਰੂਰ ਪਾ ਲਿਓ, ਕਿਉਂਕਿ ਦਹੀਂ ਤੇ ਤੁਹਾਡਾ ਮਾੜਾ ਮੋਟਾ ਖੱਟੇ ਸੋਈ ਉਹ ਤੁਹਾਡੀ ਸਹੀ ਹੋ ਜਾਣੀ ਆ। ਚੰਗੀ ਤਰ੍ਹਾਂ ਦਹੀਂ ਪਾ ਲੈਣਾ ਅਸੀਂ, ਕਿਉਂਕਿ ਦਹੀਂ ਨਾਲ ਹੀ ਸਵਾਦ ਲੱਗਣੇ ਆ ਇਹ। ਦਹੀਂ ਪਾ ਕੇ ਜਿਹੜਾ ਹੁਣ ਸਾਦਾ ਅਸੀਂ ਮਸਾਲਾ ਆਪਣੇ ਹੱਥੀਂ ਤਿਆਰ ਕੀਤਾ ਉਹ ਪਾਵਾਂਗੇ।
ਵਿੱਚ ਅਸੀਂ ਥੋੜਾ ਜਿਹਾ ਕਾਲਾ ਨਮਕ ਪਾ ਲੈਣਾ। ਹੁਣ ਆਪਾਂ ਪਾਵਾਂਗੇ ਜਿਹੜਾ ਅਸੀਂ ਡੈਕੋਰੇਸ਼ਨ ਲਈ ਭੁਜੀਆ ਲਿਆਂਦਾ ਆ, ਆਲੂ ਭੁਜੀਆ। ਤੁਸੀਂ ਪਾ ਸਕਦੇ ਹੋ।
ਡੈਕੋਰੇਸ਼ਨ ਵਾਸਤੇ ਵਧੀਆ ਲੱਗਦਾ।
ਬਹੁਤ ਸੋਹਣਾ ਲੱਗਦਾ ਹੈ। ਲਓ ਜੀ, ਗੱਲਬਾਤ ਬਣ ਗਈ,
ਦਹੀਂ ਭੱਲੇ ਬਣਾ ਰਹੇ ਅੱਜ ਆਪਾਂ ਤੇ ਹੁਣ ਖਾ ਰਹੀ ਅਮਨ।
ਗੱਲਬਾਤ ਐਂਡ।
ਵਧੀਆ ਬਣਦੇ ਘਰ ਵੀ ਚੀਜ਼। ਇਹਨੇ ਪਹਿਲੇ ਖਾ ਲਏ ਸੁੱਕੇ ਤੇ ਹੁਣ ਦੇਖਦੀ ਮੂੰਹ ਚੱਕ ਚੱਕ ਕੇ। ਚਲੋ ਠੀਕ ਹੈ ਜੀ, ਸਾਰਿਆਂ ਨੇ ਇੱਦਾਂ ਸਾਡੇ ਵਲੌਗਸ ਨੂੰ ਪਿਆਰ ਕਰਦੇ ਰਹੋ।
ਚਲੋ ਠੀਕ ਆ ਦੋਸਤੋ, ਤੁਸੀਂ ਇੱਕ ਵਾਰੀ ਘਰੇ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣਦੇ ਆ। ਇੱਕ ਵਾਰ ਜ਼ਰੂਰ ਟਰਾਈ ਕਰਿਓ, ਸਾਡੇ ਤਾਂ ਬਹੁਤ ਟੇਸਟੀ ਬਣੇ ਤੇ ਥੋੜੀ ਮਿਹਨਤ ਲੱਗਦੀ ਆ ਤੇ ਪਰ ਟੇਸਟੀ ਬਣਦੇ ਆ। ਇੱਥੇ ਆਪਾਂ ਬਲੌਗ ਦਾ ਕਰਦੇ ਆ ਐਂਡ। ਸਾਰੇ ਜਣੇ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਪਿਆਰਾ ਜਿਹਾ ਕਮੈਂਟ ਕਰੋ। Bye bye.
Bye bye.